ਹਾਂਜੀ ਸੰਘਾ ਸਾਹਿਬ, ਹੋਰ ਵਧੀਆ ਵਧੀਆ ਵਧੀਆ।
ਹੋਰ ਕੀ ਹਾਲ ਆ ਜੀ?
ਸੰਘਾ ਸਾਹਿਬ ਨੂੰ ਮਿਲਣਾ ਇਹ ਅੱਜ ਬਹੁਤ ਵਧੀਆ ਲੱਗਦਾ ਭਰਾ ਨੂੰ ਮਿਲ ਕੇ, ਕਿਉਂਕਿ ਚੰਗੀਆਂ ਚੀਜ਼ਾਂ ਕਰਦੇ ਆ, ਸੋਸ਼ਲ ਮੀਡੀਆ ਤੇ ਫੈਮਿਲੀ ਦਾ ਵਲੌਗ ਬਣਾਉਂਦੇ ਆ। ਜਿੰਨੀਆਂ ਵੀ ਮੇਰੀਆਂ ਫੈਮਲੀਆਂ ਆ, ਸਾਡੀਆਂ ਫੈਮਲੀਆਂ ਟੋਰਾਂਟੋ ਆ ਜਾਂ ਯੂ ਐਸ ਏ ਆ ਜਾਂ ਸਪੇਨ ਆ ਜਾਂ ਇਟਲੀ ਆ ਜਾਂ ਆਸਟ੍ਰੇਲੀਆ ਆ, ਇੱਥੇ ਮੇਰੀਆਂ ਫੈਮਲੀਆਂ ਆ, ਮੇਰੀਆਂ ਆਪਣੀਆਂ ਰਿਲੇਟਿਵ ਆ, ਉਹਨਾਂ ਨੂੰ ਬੇਨਤੀ ਆ ਉਹ ਸਾਰੇ ਪਰਿਵਾਰ ਵਾਲੇ ਇਸ ਪਰਿਵਾਰ ਨੂੰ ਫੋਲੋ ਕਰੋ, ਕਿਉਂਕਿ ਚੰਗੀਆਂ ਚੀਜ਼ਾਂ ਸਿੱਖਣ ਨੂੰ ਮਿਲੂਗੀਆਂ। ਜੇ ਕੋਈ ਹਾਸਾ ਮਜ਼ਾਕ ਵੀ ਕਰਦੇ ਆ, ਚਲੋ ਤੁਹਾਡਾ ਤੁਹਾਡਾ ਦਿਨ ਵਧੀਆ ਕਰਦੇ ਆ ਹਸਾ ਕੇ। ਜਰੂਰ ਸੰਘਾ ਸਾਹਿਬ ਨੂੰ ਫੋਲੋ ਕਰੋ ਸਾਰੇ ਜਣੇ।
ਮੈਂ ਤੁਹਾਡੇ ਨਾਲ ਵੀ ਇੱਕ ਗੱਲ ਕਰਨਾ। ਪਹਿਲਾਂ ਤਾਂ ਤੁਹਾਡਾ ਆਇਆਂ ਦਾ ਜੀ ਆਇਆਂ ਨੂੰ, ਤੇ ਦੂਜੀ ਗੱਲ ਇਹ ਵੀ ਆ, ਜਿਹੜੀ ਤੁਹਾਡੀ ਹੁਣ ਵੀਡੀਓ ਕਾਫੀ ਮਿਲੀਅਨ 'ਚ ਗਈ ਆ, ਵੀ ਤੁਸੀਂ ਉੱਥੇ ਮਤਲਬ ਉਹਨਾਂ ਨੂੰ ਕਿਹਾ ਹਨਾ ਵੀ ਜਿਹੜੇ ਇੱਥੇ ਆਪਣੇ ਕਾਰਾਂ ਮੂਹਰੇ ਕਰਦੇ ਨੇ, ਪਰ ਫੇਰ ਥੋੜਾ ਜਿਹਾ ਨਾ ਗਾਲਾਂ ਦਾ ਵੀ ਹਿਸਾਬ ਕਈਆਂ ਨੇ ਇਤਰਾਜ਼ ਕੀਤਾ।
ਨਹੀਂ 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 ਕੋਈ ਹਾਂਜੀ, ਮਿਲੀਅਨ ਚੱਲ ਗਈ। ਹਾਂ ਗਲਤ, ਹਾਂ ਗਲਤ ਕੰਮ ਬੱਚਿਆਂ ਕੋਲ। ਹਾਂ
ਕਹਿਣੀ ਆਪਾਂ ਭਾਸ਼ਾ ਉਹੀ ਹੁੰਦੀ ਆ, ਪਰ ਲਹਿਜੇ 'ਚ ਰਹਿ ਗਏ ਵੀ ਕਿਸੇ ਕਿਉਂਕਿ ਧੀਆਂ ਭੈਣਾਂ ਸਾਰਾ ਕੁਝ ਦੇਖਦੇ ਆ, ਵੀ ਮੈਨੂੰ ਪਤਾ ਵੀ ਤੂੰ ਜਜ਼ਬਾਤੀ ਹੋ ਜਾਂਦਾ, ਮਤਲਬ ਹੈ ਤੂੰ ਸਹੀ ਬੋਲਣਾ, ਮਤਲਬ ਜਦੋਂ ਗੁੱਸੇ 'ਚ ਬੰਦੇ ਤੋਂ ਪਤਾ ਨਹੀਂ ਹੁੰਦਾ ਕਿਹੜੇ ਲਫ਼ਜ਼ ਨਿਕਲ ਜਾਂਦੇ, ਇੰਨਾ ਕੁ ਧਿਆਨ ਆਪਾਂ ਰੱਖਣਾ ਆ।
ਨਹੀਂ ਮੈਂ ਲੈ ਜੀ ਲੈ। ਹਾਂ ਬਿਲਕੁਲ ਬਿਲਕੁਲ। ਉਹਦੇ ਲਈ ਸੌਰੀ ਆ ਗਾਲਾਂ ਵਾਸਤੇ ਮੈਂ ਲਿਖਿਆ ਵੀ ਸੀ, ਕਿਉਂਕਿ ਉਹ ਬੱਚੇ ਛੋਟੇ ਛੋਟੇ ਸੀਗੇ, ਉਹਨਾਂ ਕੋਲ ਲੇਬਰ ਕਰਾ ਰਹੇ ਸੀਗੇ। ਇਹ ਚੀਜ਼ ਮੈਨੂੰ ਨਹੀਂ ਚੰਗੀ ਲੱਗੀ ਹਨਾ ਯਾਰ, ਇਦਾਂ ਹਨਾ ਖੂਨ ਖੋਲੇ, ਛੋਟੇ ਛੋਟੇ ਬੱਚੇ ਆ, ਉਹਨਾਂ ਦੀ ਪੜ੍ਹਨ ਦੀ ਉਮਰ ਆ, ਉਹਨਾਂ ਕੋਲ ਲੇਬਰ ਕਰਾਇਆ, ਪਲੱਸ ਉਹ ਗੱਡੀਆਂ ਦਾ ਨੁਕਸਾਨ ਹੋ ਰਿਹਾ, ਕਿਤੇ ਐਕਸੀਡੈਂਟ ਹੋ ਗਿਆ, ਕੌਣ ਜ਼ਿੰਮੇਵਾਰ ਆ?
ਹਾਂਜੀ ਹਾਂਜੀ। ਹਾਂ, ਮਤਲਬ ਖੂਨ ਖੌਲ ਗਿਆ, ਗੁੱਸਾ ਜ਼ਿਆਦੇ ਆ। ਹੂੰ।
ਦੂਸਰੀ ਗੱਲ, ਜਿਹੜਾ ਮੈਂ ਆਹ ਤੁਸੀਂ ਸਵਾਲ ਕੀਤਾ ਪਹਿਲਾਂ ਮੈਨੂੰ ਵੀ ਆਹ ਜਿਹੜੀਆਂ ਜਨਾਨੀਆਂ ਨੂੰ ਤੂੰ ਜਿਹੜੇ ਗਲਤ ਕੰਮ ਕਰਦੀਆਂ ਇੰਸਟਾ ਤੇ ਜਾਂ YouTube ਤੇ, ਉਹਨਾਂ ਨੂੰ ਫੰਡਰ ਕਹਿਣਾ।
ਹਾਂ ਹਾਂ।
ਉਹਨਾਂ ਨੂੰ ਫੰਡਰ ਕਹਿਣ ਦਾ ਮਤਲਬ ਜਾਂ ਉਹਨਾਂ ਨੂੰ ਮੇਰਾ ਬੋਲਣ ਦਾ ਮਤਲਬ, ਉਹਨਾਂ ਦੀ ਇਨਸਲਟ ਕਰਨ ਦਾ ਮਤਲਬ ਇੱਕੋ ਹੀ ਮੋਟਿਵ ਆ ਵੀ ਸਾਡੀਆਂ ਜਿਹੜੀਆਂ ਛੋਟੀਆਂ ਬੱਚੀਆਂ ਆ, ਟੀਨੇਜਰ ਆ ਜਾਂ ਛੋਟੇ ਬੱਚੇ ਆ, ਉਹ ਜਦੋਂ ਸੋਸ਼ਲ ਮੀਡੀਆ ਤੇ ਆਪਣੀਆਂ ਵੀ ਵੀਡੀਓ ਦੇਖਣਗੇ ਹਨਾ, ਆਪਾਂ ਨੂੰ ਵੱਧ ਚੜ੍ਹ ਕੇ ਲੋਕ ਸਪੋਰਟ ਕਰਨਗੇ ਤਾਂ ਉਹਨਾਂ ਤੱਕ ਪਹੁੰਚੂਗੀਆਂ, ਬੱਚਿਆਂ ਤੱਕ। ਬੱਚਿਆਂ ਨੂੰ ਇਹ ਸਿੱਖਿਆ ਮਿਲੂਗੀ ਵੀ ਇਹ ਜਿਹੜੀਆਂ ਕੁੜੀਆਂ ਨੂੰ ਇਹ ਬੰਦੇ ਗਲਤ ਬੋਲ ਰਹੇ ਆ, ਵੀ ਇਹ ਗੰਦੀਆਂ ਗੰਦੇ ਕੰਮ ਕਰਦੀਆਂ, ਅਸੀਂ ਗੰਦੇ ਕੰਮ ਨਹੀਂ ਕਰਦੇ। ਬੱਚਿਆਂ ਨੂੰ ਸੇਧ ਮਿਲੂਗੀ ਸਾਡੀ ਵੀਡੀਓ ਤੋਂ ਜੇ ਅਸੀਂ ਉਹਨਾਂ ਨੂੰ ਕੁੜੀਆਂ ਨੂੰ ਬੋਲਦੇ ਆ, ਜੇ ਸਾਡੀਆਂ ਵੀਡੀਓ ਤੁਸੀਂ ਸ਼ੇਅਰ ਕਰੋਗੇ ਵੱਧ ਚੜ੍ਹ ਕੇ। ਇਹ ਤੁਹਾਡੀਆਂ ਵੀ ਧੀਆਂ ਭੈਣਾਂ, ਸਾਡੀਆਂ ਵੀ, ਹਰ ਇੱਕ ਦੇ ਘਰੇ ਛੋਟੀਆਂ ਬੱਚੀਆਂ ਆ, ਅਸੀਂ ਆਪਣੇ ਪਰਿਵਾਰ ਲਈ ਬੋਲਦੇ ਆ। ਔਰ ਦੂਸਰੀ ਗੱਲ ਆ, ਜਿਹੜੇ ਪੱਗਾਂ ਬੰਨ੍ਹ ਕੇ ਆ ਪੀਜੇ ਪਾਸਤੇ ਵਾਲੇ ਹੋ ਗਏ, ਜਾਂ ਉਹ ਆ ਜਿਹੜੀ ਮੈਂ ਵੀਡੀਓ ਪਾਈ ਆ ਹਨਾ ਹੁਣ, ਉਹ ਸਰਦਾਰ ਜਿਹਾ ਹੋ ਗਿਆ ਜੇਪੀ ਕੇ ਕੀ ਨਾਂ, ਇਹ ਸਿੱਖ ਸਰਦਾਰ ਨਹੀਂ ਹੈਗੇ, ਇਹ ਇੱਕ ਬਹਿਰੂਪੀਏ ਆ, ਇਹ ਭਾਪੜੇ ਆ। ਸਿੱਖ ਦਾ ਕਦੇ ਇਦਾਂ ਦਾ ਕਿਰਦਾਰ ਨਹੀਂ ਹੈਗਾ ਵੀ ਇਹੋ ਜਿਹਾ ਕੰਮ ਸੋਸ਼ਲ ਮੀਡੀਆ ਤੇ ਕਰਨ।
ਜ਼ਰੂਰੀ ਨਹੀਂਗਾ ਵੀ ਜਿਹਦੇ ਪੱਗ ਬੰਨੀ ਹੁੰਦੀ ਉਹ ਸਿੱਖ ਹੀ ਹੁੰਦਾ ਹਨਾ।
ਉਹ ਸਿੱਖ ਹੀ ਆ। ਹਾਂ
ਸਿੱਖ ਪਛਾਣਿਆ ਜਾਂਦਾ ਆਪਣੇ ਕੰਮਾਂ ਤੋਂ, ਉਹ ਇਦਾਂ ਦੇ ਕਦੀ ਨਹੀਂ ਕੰਮ ਕਰਦਾ।
ਕੰਮਾਂ ਤੋਂ
ਦੂਜੀ ਗੱਲ, ਹੋਰ ਦੇ ਦੇਸ਼ ਦੇਖ ਲਓ, ਛੋਟੇ ਮੋਟੇ ਚਾਈਨਾ ਦੇਖ ਲਓ, ਜਾਪਾਨ ਦੇਖ ਲਓ, ਆਪਣੇ ਨਿਆਣਿਆਂ ਨੂੰ ਕਿੱਦਾਂ ਖੇਡਾਂ ਵਿੱਚ ਲਾਉਂਦੇ ਆ, ਕਿੰਨੀ ਸਿਖਲਾਈ ਆ, ਕਿੰਨਾ ਉਹਨਾਂ 'ਚ ਟੈਲੈਂਟ ਆ।
ਹਾਂ ਖੇਡਾਂ ਵਿੱਚ ਲਾਉਂਦੇ ਆ, ਬਿਲਕੁਲ ਬਿਲਕੁਲ ਸਹੀ ਗੱਲ ਆ, ਬਹੁਤ ਬਹੁਤ।
ਤੇ ਆਪਣੇ ਜਿਮ ਇੱਕ ਬਹੁਤ ਵਧੀਆ ਚੀਜ਼ ਆ, ਉੱਥੇ ਜਾ ਕੇ ਵੀ ਜੇ ਪਿੱਛੋਂ ਹੀ ਕੈਮਰਾ ਲੈ ਕੇ ਤੁਸੀਂ ਆਪਣੇ ਮਤਲਬ ਪਜਾਮੇ ਹੀ ਦਿਖਾਉਣੇ ਆ, ਫਿਰ ਮੈਂ ਕਹਿੰਦਾ ਉਹਦੇ ਨਾਲੋਂ ਜਿਮ ਨਾ ਜਾਓ, ਹਨਾ।
ਮੈਂ ਹੁਣ ਭਾਜੀ ਨਾ ਉਹ ਚਲੋ ਲੈਂਗੁਏਜ ਯੂਜ਼ ਨਹੀਂ ਕਰਦਾ, ਮੈਂ ਥੋੜਾ ਕਰ ਲੈਂਦਾ ਹਨਾ, ਇਹ ਥੋੜਾ ਚਲੋ ਹੁਣ ਫੈਮਿਲੀ ਵਾਲਾ, ਮੈਂ ਕੁਆਰਾ ਆ।
ਹੂੰ ਹੂੰ
ਗੱਲ ਇਦਾਂ ਆ ਵੀ ਉਹ ਆਪਣਾ ਸਰੀਰ ਦਿਖਾਉਂਦੀਆਂ ਆ ਜਿੰਮਾਂ 'ਚ ਜਾ ਕੇ ਸੋਸ਼ਲ ਮੀਡੀਆ ਦੇ ਉੱਤੇ। ਜੇ ਤੁਸੀਂ ਸੱਚਮੁੱਚ ਜਿੱਦਾਂ ਮਿਹਨਤ ਕਰਨੀ ਆ ਜਾਂ ਜਿੰਮ ਜਾਣਾ ਆ, ਉਹ ਤੁਸੀਂ ਆਪਣੇ ਸਰੀਰ ਦੀ ਅੰਗ ਪ੍ਰਦਰਸ਼ਨ ਥੋੜੋ ਕਰਨ ਜਾਣਾ।
ਹੂੰ
ਤੁਸੀਂ ਮਿਹਨਤ ਕਰੋ ਆਪਣੀ, ਗੋਡਿਆਂ ਐਪਰੀਸ਼ੀਏਟ ਕਰਦੇ ਅਸੀਂ ਜਿਹੜਾ ਬੰਦਾ ਮਿਹਨਤ ਕਰਦਾ ਆ। ਤੁਸੀਂ ਖੇਡਾਂ 'ਚ ਜਾਓ। ਹੁਣ ਆਪਣੀ ਇੱਕ ਐਸ ਐਚ ਓ ਸਾਹਿਬ ਆ, ਮੈਂ ਉਹਨਾਂ ਨੂੰ ਉੱਥੇ ਮਾਡਲ ਟਾਊਨ ਮਿਲਿਆ ਸੀਗਾ ਹਨਾ। ਸਿਰਫ ਇੱਕੋ ਇਨਸਾਨ ਆ ਜਿਨ੍ਹਾਂ ਨੂੰ ਮੈਂ ਫੋਲੋ ਕਰਦਾ, ਮੈਂ ਕਿਸੇ ਨੂੰ ਫੋਲੋ ਨਹੀਂ ਕਰਦਾ, ਕਿਉਂਕਿ ਮੈਨੂੰ ਉਹ ਉਹ ਦੱਸੋ ਉਹ ਵੇਟ ਲਿਫਟਰ ਆ, ਕਿੰਨੀਆਂ ਆਪਣੀਆਂ ਧੀਆਂ ਭੈਣਾਂ ਵਾਸਤੇ ਹਨਾ ਸਿੱਖਿਆ ਮਿਲਦੀ ਆ ਵੀ ਉਹ ਇੱਕ ਕੁੜੀ ਹੋ ਕੇ ਕਿਸ ਲੈਵਲ ਤੇ ਪਹੁੰਚੀ ਹੋਈ ਆ, ਔਰ ਡਾਊਨ ਟੂ ਅਰਥ, ਇੰਨਾ ਗੁੱਡ ਨੇਚਰ।
ਹੂੰ ਹੂੰ
ਔਰ ਮੈਨੂੰ ਉਹਨਾਂ ਦਾ ਐਡਰੈਸ ਨਹੀਂ ਮਿਲਿਆ, ਮੈਂ ਸਗੋਂ ਉਹਨਾਂ ਕੋਲ ਮਿਲਣ ਵੀ ਜਾਣਾ ਸੀਗਾ। ਤੇ
ਲੈਵਲ ਤੇ ਪਹੁੰਚਣਾ, ਮਿਹਨਤ ਕਰਨੀ ਉਹ ਇੱਕ ਵੱਖਰੀ ਗੱਲ ਆ, ਤੇ ਰੀਲਾਂ ਬਣਾਉਣੀਆਂ ਤੇ ਲੋਕਾਂ ਨੂੰ ਪੁੱਠੇ।
ਵੱਖਰੀ ਚੀਜ਼ ਆ। ਹਾਂ ਦੱਸੋ,
ਜਦੋਂ ਆਪਾਂ ਇੱਕ ਰੀਲ ਬਣਾਉਂਦੇ ਆ, ਸਮਝ ਲਓ ਤੁਹਾਨੂੰ ਗਲਤ ਕਮੈਂਟ ਆਉਂਦੇ, ਆਪਣੇ 'ਚ ਕੋਈ ਨਾ ਕੋਈ ਕਮੀ ਆ। ਹੁਣ ਮੈਨੂੰ ਕਈ ਵੇਲੇ ਕਹਿੰਦੇ ਹੁੰਦੇ ਤੁਸੀਂ ਫੈਮਿਲੀ 'ਚ ਵੜ ਗਏ, ਮਤਲਬ ਵਿਊਆਂ ਦਾ ਚੱਕਰ ਐ ਜਾਂ ਲਟਣ।
ਕਮੀ ਆ।
ਬਾਈ ਜੇ ਵਿਊ ਲੈਣੇ ਹੁੰਦੇ ਤਾਂ ਬਹੁਤ ਚਿਰ ਦੇ ਲੈਣੇ। ਅਸੀਂ ਫੈਮਿਲੀ ਵਾਲੀਆਂ ਵੀਡੀਓ ਢੂਆ ਨਹੀਂ ਮਾਰਦੇ ਬਲੂਆਂ ਦਾ, ਵਿਊਆਂ ਬਿਆਂ ਦਾ ਵੀ ਕਿੰਨੇ ਵਿਊ ਆਉਂਦੇ, ਕਿੰਨੇ ਲਾਈਕ ਆਉਂਦੇ ਆ, ਡਜ਼ਨਟ ਮੈਟਰ।
ਬਸ ਬਸ ਬਸ, ਡਸਨਟ ਮੈਟਰ, ਉਹਨਾਂ ਨਹੀਂ ਕੋਈ ਲੈਣਾ ਦੇਣਾ ਯਾਰ।
ਪੈਸਾ ਧੇਲਾ ਇੱਥੇ ਰਹਿ ਜਾਂਦਾ।
ਘਰ ਬਾਰ ਘਰ ਬਾਰ ਬਣਿਆ ਹਨਾ ਤੇਰਾ, ਰੋਟੀ ਤੂੰ ਖਾਣਾ ਵਧੀਆ, ਬਿਜ਼ਨਸ ਤੇਰਾ ਵਧੀਆ ਚੱਲਦਾ, ਬੱਚਾ ਤੇਰਾ ਹੀਰੇ ਵਰਗਾ, ਭਾਬੀ ਆਪਣੀ ਹਨਾ ਸੋਹਣੀ ਸੁਨੱਖੀ ਤੈਨੂੰ ਮਿਲੀ, ਜਿਹਨੂੰ ਤੂੰ ਪਿਆਰ ਕੀਤਾ ਉਹਨਾਂ ਤੇਰਾ ਵਿਆਹ ਹੋ ਗਿਆ।
ਇੱਜ਼ਤ ਸਭ ਤੋਂ ਵਧੀਆ। ਹੂੰ ਹੂੰ
ਇਹ ਬੰਦੇ ਨੂੰ ਚਾਹੀਦਾ ਹੁੰਦਾ ਜ਼ਿੰਦਗੀ 'ਚ। ਇਹ ਵਿਊਆਂ ਵਾਹਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਪਹਿਲੀ ਗੱਲ ਆ, ਜੇ ਇਸ ਬੰਦੇ ਨੇ ਵੀਡੀਓ ਬਣਾਉਣੀ, ਪਹਿਲਾਂ ਉਹ ਵੀਡੀਓ ਬਣਾ ਕੇ ਆਪਣੀ ਫੈਮਿਲੀ ਨੂੰ ਦਿਖਾ ਦੇਵੇ, ਜੇ ਉਹਨੂੰ ਲੱਗੂਗਾ ਸਹੀ ਆ ਤਾਂ ਉਹ ਪਾ ਦਿਆ ਕਰੋ, ਹਨਾ।
ਆਪਣੀ ਫੈਮਿਲੀ ਨੂੰ ਦਿਖਾਵੇ, that's it.
ਕਈ ਵੇਲੇ ਗੁੱਸੇ 'ਚ ਕਈ ਗੱਲਬਾਤ ਹੋ ਜਾਂਦੀ ਆ, ਉਹ ਆਪਾਂ ਆਪਾਂ ਕਿਹੜੇ ਕੋਈ ਰੱਬ ਆ, ਅਸੀਂ ਤਾਂ ਆਪ ਪਤਾ ਨਹੀਂ ਕਿੱਥੋਂ ਉੱਠ ਕੇ।
ਤੇ ਹੋ ਜਾਂਦੀ, ਨਿਕਲ ਜਾਂਦੀ ਆ। ਹੂੰ ਉਹ ਅਸੀਂ ਤਾਂ ਆਪ ਗਲਤੀਆਂ ਦੇ ਪੁਤਲੇ ਆ, ਅਸੀਂ ਤਾਂ ਹੁਣ ਤੱਕ ਗਲਤੀਆਂ ਹੀ ਕਰ ਰਹੇ ਆ, ਪਰ ਉਹਨਾਂ ਤੋਂ ਗਲਤੀਆਂ ਤੋਂ ਕੁਝ ਸਿੱਖੋ।
ਹਾਂ
ਦੂਸਰੀ ਗੱਲ ਭਾਜੀ, ਇੱਕ ਬਹੁਤ ਮੇਨ ਗੱਲ ਜਿਹੜੀ ਮੈਂ ਕਹਿਣੀ ਆ ਸਾਰੇ ਪੰਜਾਬੀਆਂ ਨੂੰ, ਖਾਸ ਕਰਕੇ ਜਿਹੜੇ ਐਨ ਆਰ ਆਈ ਆ ਉਹਨਾਂ ਪੰਜਾਬੀਆਂ ਨੂੰ ਵੀ ਭਾਈ ਤੁਸੀਂ ਵੀ ਇਹਨਾਂ ਦਾ ਵਿਰੋਧ ਕਰੋ ਜਿਹੜੇ ਪੱਗਾਂ ਬੰਨ੍ਹ ਕੇ ਸਾਡੀ ਕੌਮ ਨੂੰ ਬਦਨਾਮ ਕਰਦੇ ਆ।
ਆਹੋ ਅਸੀਂ ਹੂੰ
ਹੁਣ ਤੁਸੀਂ ਗੂਗਲ ਤੇ ਸਿੱਖ ਭਰੋਗੇ ਨਾ ਸ਼ਬਦ, ਉੱਤੇ ਨਚਾਰ ਆ ਜਾਂਦੇ।
ਹਾਂਜੀ ਹਾਂਜੀ
ਸਾਡੇ ਸਿੱਖ ਕੌਮ 'ਚ ਨਚਾਰ ਨਹੀਂ ਹੈਗੇ।
ਨਹੀਂ ਹੈਗੇ।
ਇਹ ਇੱਕ ਚੀਜ਼ ਤੁਸੀਂ ਇਹ ਚੀਜ਼ ਸ਼ੁਰੂ ਕਰ ਦਿਓ, ਇੱਕ ਲਾਈਨ ਸ਼ੁਰੂ ਕਰ ਲਓ ਵੀ ਸਿੱਖ ਨਚਾਰ ਨਹੀਂ ਹੈਗੇ। ਮੈਂ ਬੱਲੂ ਰਾਮਗੜੀਏ ਬਾਰੇ ਬੋਲਿਆ, ਕਿਹੜਾ ਸਿੱਖ ਆ ਪੱਗ ਬੰਨ੍ਹ ਕੇ ਜਨਾਨੀਆਂ ਵਾਂਗੂ ਟਕੂ ਟਕੂ ਕਰਦਾ ਫਿਰੇ?
ਹੂੰ ਹੂੰ
ਇਹ ਮਾੜੀ ਗੱਲ ਨਹੀਂ। ਚਲੋ ਤੁਸੀਂ ਫੋਲੋ ਕਰੋ ਸੰਘਾ ਸਾਹਿਬ ਨੂੰ ਫੈਮਿਲੀ ਵਾਲੇ ਵਲੌਗ ਵੇਖਣ ਵਾਸਤੇ, ਤੇ ਮੈਨੂੰ ਕਰਨਾ ਤੁਹਾਡੀ ਮਰਜ਼ੀ ਆ, ਨਹੀਂ ਕਰਨਾ ਤਾਂ ਵੀ ਕੋਈ ਚੱਕਰ ਨਹੀਂ।
ਨਹੀਂ ਨਹੀਂ, ਭਰਾ ਵੀ ਵਧੀਆ ਵੀਡੀਓ ਬਣਾਉਂਦਾ, ਉਹ ਕਈ ਵੇਲੇ ਗੁੱਸੇ 'ਚ ਕਹਿ ਹੁੰਦਾ। ਮੈਂ ਇਹ ਨਹੀਂ ਕਹਿੰਦਾ ਸਾਨੂੰ ਫੋਲੋ ਕਰੋ, ਜਿਹੜੇ ਫੈਮਿਲੀ 'ਚ ਬਲੌਗ ਬਣਾਉਂਦੇ ਆ, ਫੈਮਿਲੀ ਵਾਲੇ ਸਿੱਖਣ ਨੂੰ ਮਿਲਦੀਆਂ, ਪਰਿਵਾਰਿਕ ਗੱਲਾਂ ਵਾਲੀਆਂ, ਉਹਨਾਂ ਸਾਰਿਆਂ ਨੂੰ ਫੋਲੋ ਕਰੋ।
ਹਾਂ, ਤੁਹਾਨੂੰ ਚੰਗੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ
ਇੱਕ ਗੱਲ ਹੋਰ, ਜਦੋਂ ਆਪਾਂ ਗੰਦੀਆਂ ਚੀਜ਼ਾਂ, ਨੈਗੇਟਿਵ ਚੀਜ਼ਾਂ ਦੇਖਦੇ ਆ, ਆਪਾਂ ਗਾਲਾਂ ਜ਼ਰੂਰ ਕੱਢਦੇ ਆ, ਪਰ ਉਹਨਾਂ ਦੇ ਵਿਊ ਲਾਇਕ ਦੇਖੋ, ਉਹਨਾਂ ਨੂੰ ਦੇਖਦੇ ਵੀ ਆ। ਜਦੋਂ ਦੇਖਣੋਂ ਹਟ ਜਾਂਗੇ, ਫੇਰ ਉਹ ਚੀਜ਼ ਦਾ ਇਲਾਜ ਹੋਣਾ ਆ, ਫੇਰ ਉਹ ਖਤਮ ਹੋਣੀ ਆ।
ਆਟੋਮੈਟਿਕ ਉਹ ਕੁਝ ਘਰ ਜੂਗਾ। ਨਹੀਂ, ਦੂਸਰੀ ਗੱਲ ਨਹੀਂ, ਦੇਖੀ ਜਾਣ ਉਹਨਾਂ ਨੂੰ ਜਿੰਨੇ ਮਰਜ਼ੀ ਲੋਕ ਵਿਊ ਹੋਈ ਜਾਣ, ਇੱਕੋ ਮੋਟਿਵ ਆ।
ਹੂੰ
ਅਸੀਂ ਉਹਨਾਂ ਬਾਰੇ ਜੇ ਗਲਤ ਬੋਲਦੇ ਆ ਨਾ, ਸਾਨੂੰ ਸਾਡੇ ਵਿਊ ਜੇ ਤੁਸੀਂ ਵਿਊਆਂ ਦੀ ਚੱਕਰ ਨਾ ਤਾਂ ਸਾਡੇ ਵਿਊ ਉਹਨਾਂ ਦੇ ਉੱਤੋਂ ਕਰ ਦੋ ਵੀ ਜਿਹੜਾ ਘਰ ਘਰ ਬੱਚੇ ਇੱਕ ਸਾਡੀ ਵੀਡੀਓ ਪਹੁੰਚ ਜੇ ਵੀ ਜੇ ਇਹ ਇਹਨਾਂ ਨੂੰ ਇੰਨੇ ਲੋਕ ਦੇਖਦੇ ਆ ਤੇ ਇਹ ਲੋਕ ਗਾਲਾਂ ਵੀ ਕੱਢਦੇ ਆ, ਇੰਨੇ ਲੋਕ ਇਹਨਾਂ ਨੂੰ ਚੰਗਾ ਨਹੀਂ ਸਮਝਦੇ, ਬੱਚਿਆਂ ਬੱਚਿਆਂ ਨੂੰ ਪਤਾ ਲੱਗੇ ਵੀ ਸਾਡੀ ਮੈਂਟੈਲਿਟੀ ਇਹ ਨਹੀਂ ਹੈਗੀ।
ਹਾਂ ਹੂੰ
ਹਾਂਜੀ, ਤੇ ਉਹ ਗੱਲ ਇਹ ਆ ਵੀ ਬੱਚਿਆਂ ਨੂੰ ਸੇਧ ਮਿਲੂਗੀ, ਉਹਨਾਂ ਦੀ ਮੈਂਟੈਲਿਟੀ ਜਿਹੜੀ ਆ ਉਹ ਸਹੀ ਹੋਊਗੀ ਵੀ ਇੱਕ ਇਹ ਨਚਾਰਾਂ ਨੂੰ ਇਹ ਲੋਕ ਗਾਲਾਂ ਕੱਢਦੇ ਆ, it means ਉਹ ਗਲਤ ਆ, ਉਹ ਗੰਦੇ ਕੰਮ ਕਰਦੀਆਂ, ਭਾਵੇਂ ਜਿੰਨੇ ਮਰਜ਼ੀ ਵਿਊ ਹੋਣ ਉਹਨਾਂ ਦੇ।
ਇੱਕ
ਅਸੀਂ ਉਹਨਾਂ ਇੱਕ ਮਿੰਟ ਉਹਨਾਂ ਵਰਗੇ ਨਹੀਂ ਬਣਨਾ, ਅਸੀਂ ਬਣਨਾ ਮੈਡਮ ਵੀਨਾ ਕੁਮਾਰੀ ਵਰਗੇ, ਜਿਹੜੇ ਐਸ ਐਚ ਓ ਲੱਗੇ ਹੋਏ ਆ ਜਲੰਧਰ, ਤੇ ਮੇਰੇ ਕੋਲ ਚਲੋ ਮਿਲ ਨਹੀਂ ਹੋਇਆ, ਮੈਂ ਜਾਣਾ ਵੀ ਉਹਨਾਂ ਤੋਂ। ਉਹ ਕਿੰਨੀ ਵਧੀਆ ਸੇਧ ਦੇ ਰਿਹਾ, ਇੱਕ ਵੇਟ ਲਿਫਟਰ ਆ ਕੁੜੀ, ਉਹਨੇ ਆਪਣੇ ਮਾਂ ਪਿਓ ਦਾ, ਫੈਮਿਲੀ ਦਾ ਨਾਂ ਕਿੰਨਾ ਉੱਚਾ ਕੀਤਾ। ਆਪਾਂ ਆਪਣੀਆਂ ਧੀਆਂ ਭੈਣਾਂ ਨੂੰ ਇਦਾਂ ਦੇ ਬਣਾਉਣਾ ਆ, ਆਈ ਪੀ ਐਸ ਆਫੀਸਰ ਬਣਾਉਣਾ ਆ, ਵਧੀਆ ਬਣਾਉਣਾ ਆ, ਇਨਸਾਨ ਬਣਾਉਣਾ ਆ। ਬਾਕੀ ਸੰਘਾ ਸਾਹਿਬ ਕੀ ਕਹਿੰਦੇ
ਵੇਟ ਲਿਫਟਿੰਗ ਦਾ ਚੱਕਰ ਹੋਰ ਹੁੰਦਾ ਤੇ ਵੀਡੀਓ ਕਿਹੜੇ ਐਂਗਲ ਤੋਂ ਬਣਾਉਣੀ ਉਹਦਾ ਚੱਕਰ ਹੋਰ ਹੁੰਦਾ।
ਹੋਰ ਹੁੰਦਾ।
ਮੈਂ ਇਹ ਨਹੀਂ ਕਹਿੰਦਾ ਧੀਆਂ ਭੈਣਾਂ ਜਾਣ ਨਾ ਉੱਥੇ ਵੇਟ ਲਿਫਟਿੰਗ ਨਾ ਕਰਨ ਜਾਂ ਖੇਡਾਂ ਨਾ ਖੇਡਣ, ਪੂਰੀਆਂ ਖੇਡਣ ਫੇਰ ਹੀ ਆ, ਉਹਨਾਂ ਨੂੰ ਬਰਾਬਰ ਦਾ ਸਾਡੇ ਨਾਲ ਹੱਕ ਆ। ਪਰ ਆਪਾਂ ਵੀਡੀਓ ਕਿਸ ਲੈਵਲ ਤੇ ਬਣਾਉਣੇ, ਕਿਹੜੀ ਚੀਜ਼ ਦਿਖਾਉਣੇ ਆ। ਅੱਗੇ ਪੁਰਾਣੇ ਪੁਰਾਣੇ ਬਜ਼ੁਰਗਾਂ ਨੂੰ ਦੇਖ ਲਿਓ, ਜਦੋਂ ਸਿਆਣਾ ਬੰਦਾ ਲੰਘਦਾ ਸੀ ਤਾਂ ਅੱਧੀਆਂ ਬੁੜੀਆਂ ਤੇ ਘੁੰਡ ਹੀ ਕੱਢ ਲੈਂਦੀਆਂ ਸੀ, ਨਹੀਂ ਤਾਂ ਸਾਹਮਣੇ ਲੰਘਦੇ ਆਂਦੇ ਵੀ ਸਾਡਾ ਸਹੁਰਾ ਖੜਾ, ਸਾਡਾ ਪਰ ਵੱਡਾ ਭਰਾ ਖੜਾ।
ਆਹ ਨਹੀਂ ਨਹੀਂ
ਉਹ ਚੀਜ਼ ਖਤਮ ਆ, ਚੁੰਨੀਆਂ ਕੀਲੀਆਂ ਤੇ ਟੰਗੀਆਂ ਗਈਆਂ ਆ ਹਨਾ ਕੱਪੜੇ ਹਨਾ।
ਦੁਨੀਆ ਕੇ ਕੱਪੜੇ ਟੰਗੇ ਗਏ ਆ,
ਜੇ ਹਿਸਾਬ ਨਾਲ ਅੱਜ ਕੱਲ੍ਹ ਬੰਦਾ ਜਨਾਨੀ ਜਾਂਦੇ, ਉਹ ਬੰਦੇ ਦੇ ਪੂਰੇ ਕੱਪੜੇ ਹੁੰਦੇ ਤੇ ਜਨਾਨੀ ਦੇ ਹਾਫ ਹੁੰਦੇ ਆ। ਫਿਰ ਕਹਿਣਗੇ ਤੁਹਾਡੀ ਸੋਚ ਗੰਦੀ।
ਇੱਕ ਸੋਚ ਗੰਦੀ ਆ।
ਸੋਚ ਗੰਦੀ ਤਾਂ ਤਾਂ ਹੀ ਹੋਣੀ ਜੇ ਤੁਹਾਡਾ ਪਹਿਰਾਵਾ ਹੀ ਉਦਾਂ ਦਾ ਹੋਊ।
ਤੁਸੀਂ ਸੂਟ ਸੋਹਣੇ ਪਾਓ, ਪੂਰੇ ਕੱਪੜੇ ਪਾਓ, ਜੀਨ ਪਾਓ, ਕੋਈ ਚੱਕਰ ਨਹੀਂ।
ਹੂੰ
ਇੱਦਾਂ ਟੀ-ਸ਼ਰਟ ਮੇਰੇ ਪਾਈ ਆ, ਪੂਰੀ ਟੀ-ਸ਼ਰਟ ਪਾਓ। ਕੁੜੀਆਂ ਨੂੰ ਕੁੜੀਆਂ ਨੂੰ ਹੁਣ ਆਜ਼ਾਦੀ ਆ, ਫੈਮਿਲੀ ਵੱਲੋਂ ਫੁੱਲ ਆਜ਼ਾਦੀ ਆ ਕੁੜੀਆਂ ਨੂੰ। ਉਸ ਆਜ਼ਾਦੀ ਦਾ ਤੁਸੀਂ ਫਾਇਦਾ ਇਹ ਉਠਾਓ ਵੀ ਤੁਹਾਡੇ ਘਰ ਦੇ ਤੁਹਾਡੇ ਭਰਾ ਭੈਣ ਇਹ ਕਹਿਣ ਆਹ ਸਾਡੀ ਕੁੜੀ ਆ, ਇੱਦਾਂ ਦੇ ਕੰਮ ਕਰੋ।
ਹਾਂ
ਸਾਡੇ 'ਚ ਕਮੀਆਂ ਬਹੁਤ ਆ, ਮੈਂ ਬਹੁਤ ਜ਼ਿੰਦਗੀ 'ਚ ਮਾੜੇ ਕੰਮ ਕੀਤੇ ਆ। ਮੇਰੀ ਕਿਤਾਬ ਦੇ ਵਿੱਚ ਸੰਘਾ ਸਾਹਿਬ ਆਪਾਂ ਸਾਰਾ ਲਿਖਿਆ ਹਨਾ, ਸਾਰਾ ਕੁਝ ਲਿਖਿਆ ਜੋ ਜੋ ਮੈਂ ਮਾੜਾ ਕੰਮ ਕੀਤਾ, ਪਰ ਮੈਂ ਉਹ ਕੰਮਾਂ ਤੋਂ ਸਿੱਖ ਕੇ ਅੱਜ ਇਸ ਪਾਸੇ ਆਇਆ। ਆਪਣਾ ਵਧੀਆ ਰੋਟੀ ਖਾਂਦੇ ਆ, ਓਕੇ ਆ, ਆਪਾਂ ਨੂੰ ਕੋਈ ਉਹ ਹੈ ਨਹੀਂ ਹੈਗਾ ਹਨਾ, ਗੁੱਡ ਆ। ਪਰ ਇਹ ਆ ਵੀ ਸਾਡੀ ਆਉਣ ਵਾਲੀ ਜਨਰੇਸ਼ਨ ਸਿੱਖ ਕੌਮ ਲਈ ਹਮੇਸ਼ਾ ਬੋਲਾਂਗੇ, ਖਾਸ ਕਰਕੇ ਐਨ ਆਰ ਆਈ ਓ ਤਗੜੇ ਹੋ ਜਾਓ ਸਾਰੇ ਜਣੇ।
ਹੂੰ
ਇਹ ਸਾਨੂੰ ਨਚਾਰ ਪੇਸ਼ ਕਰਨਾ ਚਾਹੁੰਦੇ ਆ, ਆਪਾਂ ਇਹਦਾ ਵਿਰੋਧ ਕਰਨਾ ਸਾਰਿਆਂ ਨੇ ਰਲ ਕੇ ਕਰਨਾ। ਇਹ ਮੇਰਾ ਇਕੱਲੇ ਦਾ ਕੰਮ ਨਹੀਂ ਹੈਗਾ ਜਾਂ ਮੇਰੇ ਇਕੱਲੇ ਦੀ ਕੌਮ ਨਹੀਂ ਹੈਗੀ।
ਹੋਰ ਆਪਾਂ ਇੱਕ ਹੋਰ ਟੌਪਿਕ, ਜ਼ਮੀਨਾਂ ਦੇਈ ਜਾਂਦੇ ਆ ਜ਼ਿਆਦੇ ਰੇਟ ਕਰਕੇ।
ਹਾਂ, ਵੇਚੋ ਨਾ,
ਕਿਸੇ ਰੋਜ਼ ਨੂੰ ਇੱਥੇ ਦੇਖਿਓ ਤੁਸੀਂ ਮਾਲੇ ਮਾਲੇ ਨੂੰ ਤਰਸਣਾ, ਤਿੰਨ ਤਿੰਨ ਚਾਰ ਚਾਰ ਫੁੱਟ ਮਿੱਟੀ ਚਕਾਈ ਜਾਂਦੇ ਆ, ਉਹ ਤੁਹਾਨੂੰ ਦੇਖੀ ਕਿੰਨਾ ਨੁਕਸਾਨ ਹੋਣਾ।
ਤਰਸਣਾ, ਇਹ ਬੇਨਤੀ ਆ। ਹਾਂ, ਦੂਜੀ ਗੱਲ ਖਾਸ ਕਰਕੇ ਜਿਹੜੇ ਐਨ ਆਰ ਆਈ ਬਾਹਰ ਆ, ਉਹ ਇੱਥੋਂ ਜ਼ਮੀਨ ਵੇਚ ਜਾਂਦੇ ਆ, ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਆ, ਤੁਸੀਂ ਜ਼ਮੀਨ ਨਾ ਵੇਚੋ, ਆਪਣਾ ਭਰਾ ਕੋਈ ਚਾਚਾ ਕੋਈ ਤਾਇਆ ਉਹਨੂੰ ਠੇਕੇ ਤੇ ਦੇ ਦਿਓ, ਆਪਣੀਆਂ ਪੈਲੀਆਂ ਨਾ ਵੇਚੋ, ਕਿਉਂਕਿ ਇਹ ਜੇ ਪੈਲੀ ਆਪਾਂ ਨੰਗ ਹੋ ਗਏ ਨਾ ਇੱਕ ਵਾਰੀ, ਤੇ ਮੁੜ ਕੇ ਹੱਥ ਨਹੀਂ ਆਉਣਾ, ਫਿਰ ਆਪਾਂ ਤਰਸਣਾ ਆ।
ਹੂੰ
ਉਹ ਨਵੇਂ ਸ਼ਹਿਰ ਦੇ ਲਾਗੇ ਪਿੰਡ 'ਚ ਪਾਣੀ ਮੁੱਕ ਗਿਆ, ਉਹ ਨਾਲ ਦੇ ਪਿੰਡੋਂ ਪਾਣੀ ਲੈ ਕੇ ਆਉਂਦੇ ਆ।
ਹੂੰ
ਇਹ ਕਿੱਡੀ ਮਾੜੀ ਗੱਲ ਆ ਸਾਡੇ ਪੰਜਾਬ ਲਈ। ਜੇ ਅੱਜ ਉੱਥੇ ਮੁੱਕਿਆ ਵਾ, ਆਉਣ ਵਾਲੇ ਪੰਜਾਂ ਦਸਾਂ ਸਾਲਾਂ 'ਚ ਇੱਥੇ ਵੀ ਮੁੱਕ ਜਾਣਾ। ਮੈਂ ਉਸ ਦਿਨ ਵੀਡੀਓ 'ਚ ਬੋਲਿਆ ਸੀ, ਹਰ ਬੰਦਾ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇੱਕ ਰੁੱਖ ਜ਼ਰੂਰ ਲਾਓ। ਆਪਾਂ ਇੱਕ ਇੱਕ ਰੁੱਖ ਦੀ ਸ਼ੁਰੂਆਤ ਕਰਤੀ ਨਾ ਰੁੱਖ ਲਾਉਣ ਦੀ, ਤੇ ਸਾਡਾ ਕਲਾਈਮੇਟ ਚੇਂਜ ਹੋ ਜਾਣਾ, ਮੌਸਮ ਵਧੀਆ ਹੋ ਜਾਣਾ, ਆਪੇ ਹੀ ਸਾਡਾ ਪਾਣੀ ਵੀ ਸੈੱਟ ਹੋ ਜਾਣਾ, ਹਨਾ। ਗੁਰੂ ਮਹਾਰਾਜ ਨੇ ਕਿਹਾ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਹਨਾ।
ਪਾਣੀ ਪਿਆ।
ਇਹ
ਤੇ ਇੱਕ ਮੈਂ ਹੋਰ ਗੱਲ ਕਿਸਾਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਹਾਲੇ ਘਟਾ ਦਿਓ, ਗੁੱਸਾ ਜ਼ਰੂਰ ਲੱਗਣਾ ਮੇਰੇ ਵੀਰਾਂ ਨੂੰ ਕਈਆਂ, ਹਾਲੇ ਘਟ ਜਾਣ ਤੇ ਫਸਲਾਂ ਲਓ ਦੋ, ਕਿਉਂਕਿ ਤਿੰਨ ਤਿੰਨ ਫਸਲਾਂ ਵਿੱਚ ਆਪਣੀ ਵੀ ਗਲਤੀ ਆ, ਸੂਰੀ ਯੂਰੀਆ ਪੈਂਦੀ ਆ, ਬਿਮਾਰੀਆਂ ਚੱਲਣ ਡੀਆਂ।
ਹਾਂ ਨੁਕਸਾਨ ਆ।
ਮੇਨ ਮੁੱਦਾ ਇਹ ਆ ਵੀ ਅੱਗੇ ਲੋਕੀ ਕਿਉਂ ਇੰਨੇ ਤੰਦਰੁਸਤ ਸੀ, ਕਿਉਂਕਿ ਖਾਦਾਂ ਦੀ ਨਹੀਂ ਵਰਤੋਂ ਹੁੰਦੀ।
ਸਪਰੇਅ ਨਹੀਂ ਸੀ ਹੁੰਦੀ, ਰੇਹ ਸਪਰੇਅ ਕਿੱਥੇ ਹੁੰਦੀ ਸੀ ਇੰਨੇ?
ਹੁਣ ਆਪਾਂ ਖਾਲਾ ਦੇਖ ਲਈ ਨਾ, ਸਾਨੂੰ ਸੱਠ ਮਿਲ ਜਾਵੇ, ਸੱਤਰ ਮਿਲ ਜਾਵੇ ਤੇ ਫਸਲਾਂ ਲੈਂਦੇ ਤਿੰਨ ਤਿੰਨ।
ਗੋਭੀ ਨੂੰ ਤਿੰਨ ਤਿੰਨ ਸਪਰੇਆਂ ਹੁੰਦੀਆਂ।
ਪਹਿਲਾਂ ਆਪਾਂ ਆਪਣਾ ਆਪ ਸੁਧਾਰੀਏ, ਫੇਰ ਦੂਜੇ ਨੂੰ ਕਹਿਣ ਜੋਗੇ ਆ, ਹਨਾ।
ਬਿਲਕੁਲ। ਹੁਣ ਆਪਾਂ ਘੱਟ ਤੋਂ ਘੱਟ ਕੋਸ਼ਿਸ਼ ਇਹ ਕਰਿਆ ਕਰੋ, ਅਸੀਂ ਖਾਦ ਘੱਟ ਪਾਉਣੀ, ਕੋਈ ਨਹੀਂ ਇੱਕ ਸਾਲ ਆਪਣੀ ਫਸਲ ਘੱਟ ਵੀ ਆ ਜਾਊਗੀ, ਪਰ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਤਾਂ ਬਚੂ।
ਹਾਂ, ਘੱਟ ਹੂੰ
ਉਹ ਖਾਦ ਘੱਟ ਕਰਨ ਨਾਲ ਜੇ ਮੰਨ ਲਓ ਤੁਹਾਨੂੰ ਘੱਟ ਪੈਸੇ ਬਚੇ ਆ, ਕੋਈ ਗੱਲ ਨਹੀਂ, ਪਰ ਤੁਸੀਂ ਇਹ ਦੇਖੋ, ਤੁਸੀਂ ਆਪਣੀ ਜਨਰੇਸ਼ਨ ਤਾਂ ਬਚਾਣੀ, ਨਹੀਂ ਤਾਂ ਆਪਣੀ ਲੰਬਾ।
ਹੂੰ ਹੁਣ ਬਲੌਗ ਹੋ ਜਾਣਾ ਬਹੁਤ ਲੰਮਾ। ਇੱਕ ਦੋ ਕੁ ਗੱਲ ਇੱਕ ਕਰਨੀ ਆ।
ਹਾਂ ਚਲੋ,
ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦੀ ਗੱਲ, ਦਸ ਕੁ ਸਾਲ, ਜਦੋਂ ਕੋਈ ਵੀ ਹਥੀਆ ਕਿਸੇ ਦੇ ਹੱਥ 'ਚ ਫੜਿਆ, ਕੋਈ ਪਿਸਤੌਲ ਫੜਿਆ ਹੁੰਦਾ, ਉਹ ਵੀਡੀਓ YouTube ਤੇ ਕਿਤੇ ਅਪਲੋਡ ਹੁੰਦੀ ਨਹੀਂ ਸੀ। ਜਿੱਦਾਂ ਦੀ ਵੀ ਕੋਈ ਮਾੜੀ ਮੋਟੀ ਨੰਗ ਪੁਣਾ ਜਾਂ ਸ਼ੁਰੂ ਹੋ ਜਾਂਦਾ, ਉਹ ਹੁੰਦੀ ਨਹੀਂ ਸੀ।
ਹਾਂ
ਅੱਜ ਕੱਲ੍ਹ ਤੁਸੀਂ ਆਪਣੀ ਫੈਮਿਲੀ ਨਾਲ ਬਹਿ ਕੇ YouTube, Facebook ਦੇਖ ਨਹੀਂ ਸਕਦੇ ਵੀ ਕਦੋਂ ਕੀ ਆ ਜਾਣਾ, ਹਨਾ।
ਉਹੀ ਤਾਂ ਗੱਲ, ਗੁੱਸਾ ਆਉਂਦੀ
ਨਿਆਣੇ ਜੰਮਣ ਤੱਕ, ਸੁਹਾਗ ਰਾਤ ਤੱਕ ਸਭ ਕੁਝ ਦਿਖਾ ਦਿੰਦੇ, ਉਹ ਸ਼ਰਮ ਵਾਲੀ ਗੱਲ ਆ, ਹਨਾ, ਸ਼ਰਮ ਵਾਲੀ ਗੱਲ ਆ ਨਾ।
ਸ਼ਰਮ ਵਾਲੀ। ਸਾਡੇ ਪੰਜਾਬੀਆਂ ਦਾ ਇਹ ਕਿਰਦਾਰ ਨਹੀਂ ਹੈਗਾ। ਪੰਜਾਬੀਆਂ ਦੇ ਵਿੱਚ ਨਾਲੇ ਮੈਂ ਦੱਸ ਦਵਾਂ, ਇਕੱਲੇ ਸਿੱਖ ਨਹੀਂ ਆਉਂਦੇ, ਪੰਜਾਬੀ ਦੇ ਵਿੱਚ ਹਿੰਦੂ ਵੀ ਆਉਂਦੇ ਆ, ਮੁਸਲਮ ਵੀ ਆਉਂਦੇ ਆ, ਉਹ ਵੀ ਸਾਡੇ ਨਾਲ ਬਰਾਬਰ ਦਾ ਉਨਾ ਹੀ ਆ, ਉਹਨਾਂ ਨੂੰ ਵੀ ਇਹੀ ਆ।
ਹੂੰ ਮੈਂ ਸਿੱਖਾਂ ਨੂੰ, ਸਾਡੇ ਸਿੱਖ ਵੀ ਚੰਗੇ ਵੀ ਆ, ਮਾੜੇ ਵੀ ਆ, ਹਿੰਦੂ ਵੀ ਚੰਗੇ ਆ, ਮਾੜੇ, ਹਰ ਕੁਆਲਿਟੀ ਦੇ ਵਿੱਚ ਚੰਗੇ ਮਾੜੇ ਲੋਕੀ ਹੁੰਦੇ ਆ।
ਇਹ ਇਕੱਲੇ ਮੈਂ ਸਿੱਖਾਂ ਨੂੰ ਨਹੀਂ ਬੇਨਤੀ ਕਰਦਾ। ਹਾਂ ਇਹ ਹੁੰਦੇ ਆ, ਪਰ ਆਪਾਂ ਸਭ ਤੋਂ ਪਹਿਲਾਂ ਪੰਜਾਬੀ, ਸਭ ਤੋਂ ਪਹਿਲਾਂ ਪੰਜਾਬ, ਪੰਜਾਬੀਅਤ ਜਿੰਦਾਬਾਦ।
ਹਾਂ, ਸਭ ਤੋਂ ਪਹਿਲਾਂ
ਤੇ ਵਲੌਗ ਫਿਰ ਲੰਬਾ ਹੋਇਆ ਨਾ, ਤੇ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਉਹੀ ਵਿੱਚ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੇ ਚੰਗੀਆਂ ਚੀਜ਼ਾਂ ਦੇਖਿਆ ਕਰੋ ਤੇ ਉਹਨਾਂ ਨੂੰ ਪ੍ਰਮੋਟ ਕਰਿਆ ਕਰੋ।
ਹਾਂ ਓਕੇ ਆ, ਡਨ ਆ।